ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਮਨੀਸ਼ ਪਿਆਲਾ ਤੇ ਅੱਜ ਲੈ ਕੇ ਤੁਹਾਨੂੰ ਹਾਜ਼ਰ ਹਾਂ ਮਿੰਨੀ ਪੰਜਾਬ, ਰਿਚਮੰਡ ਹਿੱਲ, ਨਿਊਯਾਰਕ, ਜਿੱਥੇ ਸੰਤ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਦੀ ਜਿਹੜੀ ਹੈ ਨਿੱਘੀ ਮਿੱਠੀ ਯਾਦ ਦੇ ਵਿੱਚ ਜੋੜ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਇਹ 3 ਰੋਜ਼ਾ ਜੋੜ ਮੇਲਾ ਜਿਹੜਾ ਹੈ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਬਾਹਰ ਜਿਹੜਾ ਹੈ ਉਹ ਲੱਗਾ ਹੋਇਆ ਹੈ। ਕੱਲ ਐਤਵਾਰ ਨੂੰ ਜਿਹੜਾ ਇਸ ਜੋੜ ਮੇਲੇ ਦਾ ਅਖੀਰਲਾ ਦਿਨ ਹੈ ਤੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਉੱਥੇ ਹੋਵੇਗਾ। ਅੱਜ ਵੇਖ ਸਕਦੇ ਹੋ, ਅੱਜ ਸ਼ਨੀਵਾਰ ਹੈਗਾ ਅਤੇ ਪੰਘੂੜੇ, ਵੱਖ-ਵੱਖ ਭਾਂਤ-ਭਾਂਤ ਦੇ ਸਟਾਲ ਜਿਹੜੇ ਨੇ ਉਹ ਲਾਏ ਗਏ ਨੇ ਅਤੇ ਅੱਜ ਵੀ ਇੱਥੇ ਜਿੰਨਾ ਜੋੜ ਮੇਲਿਆਂ 'ਚ ਰਸ਼ ਹੁੰਦਾ, ਓਨਾ ਹੀ ਰਸ਼ ਜਿਹੜਾ ਹੈ ਅੱਜ ਵੀ ਇੱਥੇ ਜਿਹੜਾ ਵੇਖਣ ਨੂੰ ਮਿਲ ਰਿਹਾ ਹੈ। ਤਾਂ ਕੱਲ ਦੇ ਤੇ ਆਪਣੇ ਆਪ 'ਚ ਤੁਸੀਂ ਅੰਦਾਜ਼ਾ ਹੀ ਲਾ ਸਕਦੇ ਹੋ। ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਨਿਊਯਾਰਕ USA ਦੇ ਵੱਲੋਂ ਜਿਹੜੇ ਨੇ ਇਹ ਸਾਰੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਅਤੇ ਇਹਨਾਂ ਪ੍ਰਬੰਧਾਂ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜਾ ਇੰਤਜ਼ਾਮ ਕੀਤਾ ਗਿਆ। ਇਸ ਵਾਰ ਇਮਾਰਤ ਦੇ ਵਿੱਚ ਵੀ ਜਿਹੜਾ ਗੁਰਦੁਆਰੇ ਦੀ ਜਿਹੜੀ ਇਮਾਰਤ ਹੈ, ਉਹਦੇ ਵਿੱਚ ਵੀ ਜਿਹੜੀ ਬਹੁਤ ਜਿਹੜੀਆਂ ਨੇ ਉਹ ਆਸੇ-ਪਾਸੇ ਜਿਹੜੀਆਂ ਨੇ ਚੇਂਜਸ ਜਿਹੜੀਆਂ ਲਿਆਂਦੀਆਂ ਗਈਆਂ ਨੇ। ਗੁਰੂ ਘਰ ਦੇ ਆਸੇ-ਪਾਸੇ ਜਿਹੜੀਆਂ ਇਮਾਰਤਾਂ ਸਨ, ਉਹਨਾਂ ਨੂੰ ਜਿਹੜਾ ਬਿਲਕੁਲ ਕਹਿ ਸਕਦੇ ਕਿ ਗਰਾਊਂਡ ਅਪ ਕਰਕੇ ਜਿਹੜਾ ਹੈ, ਉੱਥੇ ਐਤਕੀ ਵੱਡੇ ਵੱਡੇ ਜਿਹੜੇ ਨੇ ਉਹ ਹਾਲ ਬਣਾ ਕੇ ਉਹਨਾਂ ਦੇ ਵਿੱਚ ਜਿਹੜੇ ਨੇ ਪੰਘੂੜੇ ਲਾਏ ਗਏ ਨੇ, ਤਾਂ ਜੋ ਇੱਕ ਫੀਲ ਆ ਸਕੇ, ਇੱਕ ਜੋੜ ਮੇਲੇ ਦੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਰਸ਼ ਹੁੰਦਾ ਸੀ, ਉਹਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ, ਕਿਉਂਕਿ ਅਨੁਮਾਨ ਹੈ ਕਿ ਐਤਕੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਇੱਥੇ ਆਏਗੀ। ਆਓ, ਜਿਹੜੇ ਅੱਜ ਇੱਥੇ ਆਯੋਜਕ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿਹੜੇ ਬੱਚੇ ਅਤੇ ਖਾਸ ਤੌਰ ਤੇ ਅੱਜ ਇਸ ਜਗ੍ਹਾ ਦੇ ਉੱਤੇ ਲੋਕ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦੇ ਦਿਲ ਦੀਆਂ ਭਾਵਨਾਵਾਂ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਜੀ। ਕੀ ਨਾਮ ਹੈ ਤੁਹਾਡਾ ਸਿੰਘ ਸਾਹਿਬ?
ਰਹਿਮਤ ਸਿੰਘ।
ਆਈਸਕ੍ਰੀਮ ਵਧੀਆ ਲੱਗ ਰਹੀ ਹੈ?
ਹਾਂਜੀ।
ਮੇਲਾ ਪੂਰਾ ਫਿਰ ਐ ਮਜ਼ਾ ਆ ਰਿਹਾ?
ਹਾਂਜੀ।
ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਚੌਥੀ ਚ।
ਚੌਥੀ ਚ ਪੜ੍ਹਦੇ ਹੋ। ਤੇ ਪਹਿਲੀ ਵਾਰ ਇਸ ਤਰ੍ਹਾਂ ਦੇ ਪੰਘੂੜੇ ਵੇਖ ਰਹੇ ਹੋ?
ਨਹੀਂ, ਦੂਜੀ ਕੁ ਵਾਰ ਆ।
ਦੂਜੀ ਕੁ ਵਾਰ ਆ। ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਪੰਘੂੜੇ ਲਵਾ ਰਹੇ ਨੇ ਕਿ ਹੋਰ ਲਵਾਓ?
ਹਾਂਜੀ, ਹੋਰ ਲਵਾਉਣ, ਇਹਨਾਂ ਮਜ਼ਾ ਆਉਂਦਾ।
ਇਹਨਾਂ ਮਜ਼ਾ ਆਉਂਦਾ। ਤੇ ਕਿਸ ਤਰ੍ਹਾਂ ਦਾ ਦਿਲੋਂ ਕਿਤਨੀ ਖੁਸ਼ੀ ਹੁੰਦੀ ਹੈ?
ਇੰਨੀ ਖੁਸ਼ੀ ਹੁੰਦੀ ਵੀ ਫੋਨ ਤੋੜਨ ਦਾ ਜੀ ਵੀ ਕਰਦਾ।
ਅੱਛਾ, ਕਦੀ ਪੰਜਾਬ 'ਚ ਜਾ ਕੇ ਮੇਲਾ ਵੇਖਣ ਦਾ ਮੌਕਾ ਮਿਲਿਆ?
ਹਾਂਜੀ, ਕਿੰਨੀ ਵਾਰ।
ਅੱਛਾ, ਤੇ ਇਹ ਲੱਗਦਾ ਕਿ ਉਸੇ ਤਰੀਕੇ ਦਾ ਮੇਲਾ?
ਉਸੇ ਤਰੀਕੇ ਵਰਗਾ ਤਾਂ ਹੁਣ ਨਹੀਂ ਹੁੰਦਾ।
ਹੁਣ ਨਹੀਂ ਹੁੰਦਾ, ਪਰ ਹੋਊਗਾ ਕਿਸੇ ਦਿਨ।
ਹਾਂਜੀ, ਜੇ ਪੰਜਾਬ ਆ ਗਿਆ ਇੱਥੇ।
ਲੱਗਦਾ ਹੈ ਪੰਜਾਬ ਆ ਗਿਆ ਇੱਥੇ। ਚਲੋ।
ਰੋਬਿਨਪ੍ਰੀਤ ਸਿੰਘ।
ਰੋਬਿਨ, ਤੁਸੀਂ ਆਬਵੀਅਸਲੀ ਤੁਸੀਂ ਜਿਹੜੇ ਨੇ ਬੇਗੋਵਾਲ ਦਾ ਮੇਲਾ ਵੀ ਵੇਖਿਆ ਹੋਣਾ। ਜਿਹੜੇ ਇਹ ਮੇਲੇ ਨੇ, ਲੱਗਦਾ ਹੈ ਕਿ ਝਲਕ ਹੁੰਦੀ ਹੈ ਥੋੜ੍ਹੀ ਜਿਹੀ?
ਹਾਂਜੀ, ਹਾਂਜੀ, ਮਨ ਨੂੰ ਹੁੰਦਾ ਹੈ ਕਿ ਇੰਡੀਆ ਵਾਲੀ ਫੀਲਿੰਗ ਆਉਂਦੀ ਪੂਰੀ।
ਤੇ ਉਹ ਜਿਹੜੀਆਂ ਯਾਦਾਂ ਨੇ ਉਹ ਤਾਜ਼ੀਆਂ ਹੋ ਰਹੀਆਂ ਨੇ, ਕਿਉਂਕਿ ਇਹ ਆਪਣੇ ਆਪ 'ਚ ਬੜੇ ਮਜਬੂਰੀਆਂ ਕਰਕੇ ਘੁੰਮ ਪੋਚੇ ਆਏ ਨੇ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਬਹੁਤ ਕੁਝ ਕਰਨਾ ਪੈਂਦਾ। ਖੁਸ਼ੀ ਹੁੰਦੀ ਹੈ ਅੰਦਰੋਂ ਕਿ ਚਲੋ ਇਹਨਾਂ ਨੇ ਕਲਚਰ ਸੰਭਾਲ ਕੇ ਰੱਖਿਆ?
ਪੂਰੀ ਖੁਸ਼ੀ ਹੁੰਦੀ ਹੈ। ਮੈਂ ਤੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਸਾਰਿਆਂ ਨੂੰ ਕਾਲ ਕੀਤੀ, ਉਹਨਾਂ ਨੂੰ ਕਿਹਾ, ਮੈਂ ਕਿਹਾ ਆਇਓ ਜੀ।
ਦੂਰੋਂ ਵੀ ਆਣਗੇ ਮੁੰਡੇ ਇੰਡੀਆਨਾ ਤੋਂ।
ਸਪੈਸ਼ਲੀ ਵੱਖ-ਵੱਖ ਸਟੇਟਾਂ ਤੋਂ ਵੀ ਮੁੰਡੇ ਆ ਰਹੇ ਨੇ। ਆਪਾਂ ਕਿਹਾ ਕਿ ਮੇਲਾ ਲੱਗਾ ਇਦਾਂ ਬਾਬਾ ਪ੍ਰੇਮ ਸਿੰਘ ਦਾ, ਤੇ ਉਹ ਸਪੈਸ਼ਲ ਮੁੰਡੇ ਕਿੰਨੇ ਸਾਰੇ ਆ ਰਹੇ ਨੇ, ਯਾਰ ਬੇਲੀ ਸਾਰੇ, ਕਿਉਂਕਿ ਉਹ ਕਹਿੰਦੇ ਨੇ ਕਿ ਆਪਾਂ ਨੂੰ ਜਿਹੜਾ ਇੰਡੀਆ ਵਰਗਾ ਜਿੱਦਾਂ ਹੀ ਮਾਹੌਲ ਆ, ਉਹੀ ਸਾਨੂੰ ਇੱਥੇ ਸੇਮ ਮਿਲਣ ਲੱਗਾ ਹੁਣ, ਜਿੱਦਾਂ ਵੀ ਸਾਰੇ ਹੈਪੀ ਨੇ, ਇੰਜੋਏ ਕਰਦੇ ਪਏ ਨੇ। ਹਾਂਜੀ।
ਮਤਲਬ ਕਿ ਆਪਣੇ ਆਪ ਚ ਅਗਰ ਕੀਤਾ ਜਾਵੇ ਤਾਂ ਉਹ ਫੀਲ ਜਿਹੜੀ ਆ ਵੀ ਜਿਹੜਾ ਐ ਲੱਗਦਾ ਸੀ ਕਿ ਆਪਾਂ ਆਪਣਾ ਸਭ ਕੁਝ ਛੱਡ ਕੇ ਆ ਗਏ ਆ, ਹੁਣ ਪਤਾ ਨਹੀਂ ਕਿਸ ਤਰ੍ਹਾਂ ਜ਼ਿੰਦਗੀ ਹੋਣੀ ਹੈ, ਕਿਸ ਤਰ੍ਹਾਂ ਦੇ ਕਲਚਰ 'ਚ ਹੈ, ਪਰ ਜਦੋਂ ਫਿਰ ਇੱਕ ਵਾਰੀ ਇਤਨਾ ਜ਼ਿੰਦਗੀ ਉਹ ਜੀਉਣ ਦਾ ਮੌਕਾ ਮਿਲਦਾ ਹੈ, ਅੰਦਰੋਂ ਰੂਹ ਤੇ ਇੱਕ ਵਾਰੀ ਕਹਿੰਦੀ ਹੈ ਨਾ ਕਿ
ਰੂਹ ਤਾਂ ਇੱਕ ਵਾਰੀ ਕਹਿੰਦੀ ਹੈ ਲਾਈਕ ਉਹ ਲਾਈਕ ਆਪਾਂ ਇਹ ਗੁਰਦੁਆਰੇ ਦੇ ਅੰਦਰ ਵੜੇ ਹੀ ਆ, ਸਾਨੂੰ ਇਦਾਂ ਦਾ ਲੱਗਾ ਜਿੱਦਾਂ ਪੂਰਾ ਲਾਈਕ ਇੰਡੀਆ ਮਾਹੌਲ ਹੁੰਦਾ ਨਾ ਸਾਰਾ ਸੇਮ। ਗੁਰਦੁਆਰੇ ਗਏ, ਮੱਥਾ ਟੇਕਿਆ, ਲੰਗਰ ਛਕਿਆ, ਸੇਮ ਹੁਣ ਆਪਾਂ ਇੱਧਰ ਪੰਘੂੜੇ ਲੱਗੇ ਨੇ, ਇੱਧਰ ਆਈਸਕ੍ਰੀਮਾਂ ਲੱਗੀਆਂ ਨੇ, ਸਭ ਕੁਝ ਬਹੁਤ ਵਧੀਆ ਪੂਰਾ ਪੂਰਾ।
ਇਹ ਅੱਜ ਜਿਹੜਾ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਵੀ ਅਗਰ ਇਸ ਤਰ੍ਹਾਂ ਵਾਧਾ ਹੋਇਆ ਤਾਂ ਆਪਣੇ ਬੱਚੇ ਆਪਣੇ ਸੱਭਿਆਚਾਰ ਨਾਲ ਜੁੜਨਗੇ?
ਹਾਂਜੀ, ਆਫ ਕੋਰਸ ਭਾਈ, ਹੋਣਗੇ ਜੀ।
Thank you.
ਹਾਂਜੀ, ਕੋਈ ਗੱਲ।
ਹਾਂਜੀ ਵੀਰ, ਕੀ ਨਾਮ ਤੁਹਾਡਾ?
ਹਰਮਨ ਸੰਦੀਪ ਸਿੰਘ ਜੀ, ਸੰਦੀਪ ਸਿੰਘ।
ਸੰਦੀਪ, ਜਦੋਂ ਆਪਾਂ ਹਜ਼ਾਰਾਂ ਮੀਲ ਦੂਰ ਹੈ ਆਪਣੇ ਪਿੰਡਾਂ ਤੋਂ, ਆਪਣੇ ਸ਼ਹਿਰਾਂ ਤੋਂ, ਜਦੋਂ ਇਸ ਤਰ੍ਹਾਂ ਦੇ ਪ੍ਰਬੰਧ ਵੇਖੀਦਾ, ਕਿਸ ਤਰ੍ਹਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਜੀ ਆਪਣਾ ਪ੍ਰਬੰਧ, ਆਪਣੀ ਸਿੱਖੀ ਇੱਥੇ ਵੀ ਕਾਇਮ ਕੀਤੀ ਹੈ ਜੀ ਲੋਕਾਂ ਨੇ ਜੀ।
ਤੇ ਤੁਸੀਂ ਕਦੀ ਸੋਚਿਆ ਸੀ ਕਿ ਅਸੀਂ ਜਿੱਥੇ ਆ ਕੇ ਕਮਾਈਆਂ ਕਰਨ ਆਏ ਆ, ਆਪਣੇ ਬੱਚਿਆਂ ਨੂੰ ਲੈ ਕੇ ਆਏ, ਕਦੀ ਉੱਥੇ ਆਪਣਾ ਇਸ ਤਰ੍ਹਾਂ ਸੱਭਿਆਚਾਰ ਨੂੰ ਇੰਜੋਏ ਕਰਾਂਗੇ?
ਨਹੀਂ ਜੀ, ਅਸੀਂ ਕਦੀ ਨਹੀਂ ਸੋਚਿਆ ਸੀ ਇਦਾਂ ਵੀ। ਇੱਥੇ ਤਾਂ ਬਹੁਤ ਵਧੀਆ ਵੇਖ ਕੇ ਵਧੀਆ, ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ ਇੱਥੇ ਵੀ ਇੰਨਾ ਵਧੀਆ ਪ੍ਰਬੰਧ ਕੀਤਾ ਹੋਇਆ ਜੀ ਕਮੇਟੀ ਨੇ ਜੀ।
ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ, ਇਹੋ ਜਿਹੇ ਪ੍ਰਬੰਧਾਂ ਦੇ ਨਾਲ ਆਪਣੇ ਬੱਚੇ ਹੋਰ ਆਪਣੇ ਸੱਭਿਆਚਾਰ ਨਾਲ ਜੁੜਨਗੇ?
ਹਾਂਜੀ, ਆਪਣੇ ਬੱਚੇ ਹੋਰ ਸੱਭਿਆਚਾਰ ਨਾਲ ਜੁੜਨਗੇ ਜੀ। ਆਪਣੇ ਛੋਟੇ ਉਹਨਾਂ ਬੱਚੇ ਨੂੰ ਪਤਾ ਲੱਗੇਗਾ ਜੀ ਆਪਣੇ ਕਲਚਰ ਦਾ ਕੀ ਹੈ ਜੀ। ਇੱਥੇ ਦਾ ਕਲਚਰ ਦਾ ਬੱਚੇ ਨੂੰ, ਬੱਚੇ ਦੂਸਰੀ ਸੰਗਤ 'ਚ ਜਾ ਰਹੇ ਜੀ, ਬੱਚਿਆਂ ਨੂੰ ਕੁਝ ਨਹੀਂ ਪਤਾ ਜੀ ਆਪਣੇ ਕਲਚਰ ਬਾਰੇ ਜੀ।
ਚਲੋ, ਮੈਨੂੰ ਲੱਗਦਾ ਕਿ ਇਹਦੇ ਨਾਲ ਬਹੁਤ ਸਾਰੇ ਬੱਚੇ ਆਪਣੇ ਕਲਚਰ ਨਾਲ ਜੁੜਨਗੇ।
ਹਾਂਜੀ, ਆਪਣੇ ਬੱਚੇ ਬਹੁਤ ਜਲਦੀ ਇਸ ਕਲਚਰ ਨਾਲ ਜੁੜਦੇ ਜੀ ਇਸ ਚੀਜ਼ ਕਰਕੇ ਜੀ।
Thank you. ਹਾਂ, ਕੀ ਨਾਮ ਤੁਹਾਡਾ?
ਰਵਨੂਰ। ਅਭਿਜੋਤ ਸਿੰਘ। ਹਰਕੀਰਤ। ਗੁਰਮਨ।
ਆ ਤੂੰ ਦੋ ਆਈਸਕ੍ਰੀਮਾਂ ਫੜੀਆਂ ਨੇ ਗੁਰਮਨ, ਇੱਧਰ ਆ ਜਾ ਮੇਰੇ ਕੋਲ।
ਨਹੀਂ, ਸਵਾਦ ਲੱਗਦਾ ਹੈ।
ਸਵਾਦ ਲੱਗਣ ਦੀਆਂ ਨੇ। ਕੀ ਕਹਿਣਾ ਚਾਹੁੰਦਾ ਹੈ, ਹੋਰ ਇਸ ਤਰ੍ਹਾਂ ਦੇ ਰੋਜ਼-ਰੋਜ਼ ਮੇਲੇ ਲੱਗਣੇ ਚਾਹੀਦੇ ਆ?
ਹਾਂਜੀ।
ਰੋਜ਼ ਛੁੱਟੀਆਂ ਹੋਣ, ਰੋਜ਼ ਮੇਲੇ ਲੱਗਣ?
ਥੋੜਾ ਜਿਹਾ।
ਥੋੜੇ ਜਿਹੇ। ਕਿਸ ਤਰ੍ਹਾਂ ਦਾ ਲੱਗ ਰਿਹਾ? ਖੁਸ਼ ਹੈ?
ਹਾਂਜੀ।
ਵਧੀਆ ਮਜ਼ਾ ਆ ਰਿਹਾ?
ਹਾਂਜੀ, ਫੁੱਲ।
ਕੱਲ ਫਿਰ ਐਤਵਾਰ ਪੂਰਾ ਇੰਜੋਏ ਕਰਨਾ?
ਹਾਂਜੀ, ਯਾ, ਹਾਂਜੀ।
ਪੂਰੀ ਤਿਆਰੀ ਕਰੋ ਫਿਰ।
ਯਾ।
ਅੱਜ ਰਾਤ ਦੀ ਹੰਗਰ ਸਟ੍ਰਾਈਕ।
ਯਾ।
ਤੇ ਕੱਲ ਪੂਰਾ ਫਿਰ ਐਨ ਵੱਖਰੇ ਵੱਖਰੇ ਲੰਗਰ ਲੱਗਣੇ ਨੇ।
ਹਾਂਜੀ।
ਹੈਨੇ?
ਕੱਲ ਸਗੋਂ ਜ਼ਿਆਦਾ ਹੋਣਾ ਪ੍ਰੋਗਰਾਮ।
ਹੈਂ?
ਕੱਲ ਹੋਰ ਜ਼ਿਆਦਾ ਪ੍ਰੋਗਰਾਮ ਹੋਣਾ, ਫਿਰ ਉਦੋਂ ਵੀ ਆਵਾਂਗੇ।
ਕੀ ਕਹਿਣਾ ਚਾਹੁੰਦਾ ਜਿਹੜੇ ਬੱਚਿਆਂ ਨੂੰ ਵੇਖਣਗੇ, ਵੇਖ ਰਹੇ ਉਹਨਾਂ ਨੂੰ ਕੀ ਕੱਲ ਕਿਸ ਤਰ੍ਹਾਂ ਸੱਦਾ ਦਓਗੇ?
ਵੀ ਤੁਸੀਂ ਵੀ ਆਓ ਇੱਥੇ, ਇੰਜੋਏ ਕਰੋ ਗੁਰੂ ਘਰ ਦਾ, ਗੁਰੂ ਘਰ ਆਓ, ਇੰਜੋਏ ਕਰੋ ਇੱਥੇ। ਉਹਨਾਂ ਤੁਹਾਨੂੰ ਸੱਦਿਆ ਹੈ, ਆ ਜਾਓ ਇੱਥੇ, ਇੰਜੋਏ ਕਰੋ। ਬਾਬਾ ਜੀ ਦੀ ਬਰਸੀ ਹੈ, ਆਓ, ਇੰਜੋਏ ਕਰੋ, ਇਹੀ ਕਹਿਣਾ।
Thank you. How are you feeling?
I feel good because there's a lot of people over here and you could jump around in the bounce houses, you could swing, and it's a lot of fun.
So, did you like the management arranged so much food stalls and ਪੰਘੂੜਾ
Yes, like I just got some French fries. They're very good and like they're very tasty and like there's free ice cream and there's a lot of stuff that you can do over here.
Did you have ever experience to go to the Mela in Punjab?
Yes, I have gone to the Mela and it's just like this and it's very fun.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਸੰਤ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ ਬਰਸੀ ਕੱਲ ਤੋਂ ਸਟਾਰਟ ਹੈ। ਇਸ ਕਰਕੇ ਅੱਜ ਪੰਘੂੜਿਆਂ ਦਾ ਸਾਰਾ ਪ੍ਰਬੰਧ, ਰਾਗੀ ਢਾਡੀ ਸਾਰੇ ਕਥਾਵਾਚਕ ਆ ਚੁੱਕੇ ਹਨ। ਅਸੀਂ ਸਾਰੀ ਟਰਾਈ ਸਟੇਟ ਦੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਕੱਲ 2 ਤਰੀਕ 2 ਜੂਨ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਸਵੇਰੇ 9:30 ਵਜੇ। ਉਸ ਤੋਂ ਉਪਰੰਤ ਮੇਲੇ ਦਾ ਪ੍ਰਬੰਧ ਸ਼ੁਰੂ ਹੋ ਰਿਹਾ ਹੈ। ਅਸੀਂ ਬੇਨਤੀ ਕਰਨੇ ਹਾਂ ਕਿ ਸਾਰੀ ਸੰਗਤ ਜੋ ਨਾਮ ਲੇਵਾ ਸੰਤ ਬਾਬਾ ਪ੍ਰੇਮ ਸਿੰਘ ਨੂੰ ਨਾਮ ਲੇਵਾ ਹੈ, ਉਹ ਆਪਣੇ ਬੱਚਿਆਂ ਨਾਲ, ਰਿਸ਼ਤੇਦਾਰਾਂ ਨਾਲ, ਪਰਿਵਾਰਾਂ ਨੂੰ ਨਾਲ ਲੈ ਕੇ ਗੁਰੂ ਘਰ ਰਿਚਮੰਡ ਹਿੱਲ ਆਓ ਤੇ ਰੌਣਕ ਨੂੰ ਵਧਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮਹਾਨ ਤਪਸਵੀ ਬ੍ਰਹਮ ਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ 74ਵੀਂ ਬਰਸੀ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਬੜੀ ਧੂਮ-ਧਾਮ ਨਾਲ ਅੱਜ ਪਹਿਲੀ ਤਰੀਕ ਤੋਂ ਸ਼ੁਰੂ ਹੈ। ਕੱਲ ਸਵੇਰੇ ਭੋਗ ਪਏਗਾ, ਉਸ ਤੋਂ ਬਾਅਦ ਬਰਸੀ ਸ਼ੁਰੂ ਹੈ ਤੇ ਅਸੀਂ ਸਾਰੀ ਟਰਾਈ ਸਟੇਟ ਦੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਪਰਿਵਾਰਾਂ ਸਮੇਤ ਅਤੇ ਆਪਣੇ ਬੱਚਿਆਂ ਸਮੇਤ ਆਓ, ਲੈ ਕੇ ਆਓ, ਬਰਸੀ ਦਾ ਆਨੰਦ ਮਾਣੋ, ਕੀਰਤਨ ਦਾ ਆਨੰਦ ਮਾਣੋ ਤੇ ਜੋੜ ਮੇਲੇ ਨੂੰ ਹੁੰਗਾਰਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਹਰ ਸਾਲ ਦੀ ਤਰ੍ਹਾਂ ਸੰਤ ਪ੍ਰੇਮ ਸਿੰਘ ਜੀ ਦੀ ਮਰਾਲੇ ਵਾਲਿਆਂ ਦੀ ਬਰਸੀ ਜੋ ਬੜੇ ਵੱਡੇ ਪੱਧਰ ਤੇ ਸਿੱਖ ਕਲਚਰ ਸੁਸਾਇਟੀ ਵਿਖੇ ਮਨਾਈ ਜਾਂਦੀ ਹੈ, ਜੋ ਪਿਛਲੇ 3 ਦਿਨਾਂ ਤੋਂ ਸਾਰੇ ਮੇਰੇ ਵੀਰ ਸੁਸਾਇਟੀ ਦੇ ਮੈਂਬਰ ਸਿੱਖ ਕਲਚਰ ਸੁਸਾਇਟੀ ਵਿਖੇ ਪੂਰੇ ਜੋਰਾਂ ਸ਼ੋਰਾਂ ਨਾਲ ਇਸ ਜੋੜ ਮੇਲੇ ਨੂੰ ਵੱਡੇ ਪੱਧਰ ਤੇ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਗੁਰੂ ਘਰ ਦੇ ਬਾਹਰ ਕੱਲ ਤੋਂ ਹੀ ਸਟਾਲ ਲੱਗੇ ਹੋਏ ਨੇ, ਜੋ ਕਿ ਬੱਚਿਆਂ ਦੇ ਖੇਡਣ ਦੇ ਪੰਘੂੜੇ ਲੱਗੇ ਹੋਏ ਨੇ। ਅਸੀਂ ਸਮੁੱਚੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜੋ ਕੱਲ ਨੂੰ ਐਤਵਾਰ ਨੂੰ ਸਿੱਖ ਕਲਚਰ ਸੁਸਾਇਟੀ ਵਿਖੇ ਭੋਗ 9 ਵਜੇ ਭੋਗ ਪੈਣਗੇ, ਉਪਰੰਤ ਪੂਰਾ ਦਿਨ ਗੁਰੂ ਘਰ ਵਿਖੇ ਹਰ ਤਰ੍ਹਾਂ ਦੇ ਸਟਾਲ ਲਗਾਏ ਜਾਣਗੇ ਜੀ। ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਹੁੰਮ ਹੁਮਾ ਕੇ ਸਿੱਖ ਕਲਚਰ ਸੁਸਾਇਟੀ ਵਿਖੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਿੱਖ ਅਕੈਡਮੀ ਦੇ ਸੰਤ ਬਾਬਾ ਪ੍ਰੇਮ ਸਿੰਘ ਉਹਨਾਂ ਦੀ 74ਵੀਂ ਮਿੱਠੀ ਯਾਦ ਇਸ ਸਾਲ ਵੀ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਸੁਸਾਇਟੀ ਵੱਲੋਂ ਬੜੀ ਚੜ੍ਹਦੀ ਕਲਾ ਨਾਲ ਮਨਾਈ ਜਾ ਰਹੀ ਹੈ। ਕੱਲ ਤੋਂ ਹੀ ਅਖੰਡ ਪਾਠ ਆਰੰਭ ਹੋਏ ਹਨ, ਜਿਨ੍ਹਾਂ ਦੇ ਕੱਲ ਨੂੰ 9:30 ਵਜੇ ਭੋਗ ਪੈਣਗੇ ਅਤੇ ਸਾਰਾ ਦਿਨ ਕੀਰਤਨੀ ਜਥੇ, ਢਾਡੀ ਜਥੇ ਤੇ ਭਾਈ ਕਥਾਵਾਚਕ ਤੇ ਹੋਰ ਪੰਥਕ ਬੁਲਾਰੇ ਪਹੁੰਚ ਰਹੇ ਹਨ। ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਮਹਾਂਪੁਰਸ਼ਾਂ ਦੀ ਯਾਦ, ਮਿੱਠੀ ਯਾਦ ਦੇ ਵਿੱਚ ਪਹੁੰਚੋ, ਕਿਉਂਕਿ ਉਹਨਾਂ ਆਪਣਾ ਸਾਰਾ ਜੀਵਨ ਪੰਥ ਲਈ, ਗੁਰੂ ਗ੍ਰੰਥ ਲਈ ਅਤੇ ਸਿੱਖੀ ਦੀ ਘਰ ਘਰ ਹੋਕਾ ਦੇ ਕੇ ਬਾਣੀ ਦਾ ਪ੍ਰਚਾਰ ਕੀਤਾ ਤੇ ਅੰਮ੍ਰਿਤ ਛਕਾਏ। ਸੋ ਉਹਨਾਂ ਮਹਾਂਪੁਰਸ਼ਾਂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ ਭਾਈ, ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਜ਼ਰੂਰ 9:30 ਵਜੇ ਗੁਰਦੁਆਰੇ ਪਹੁੰਚੋ। ਸਾਰੀ ਦਿਹਾੜੀ ਦੀਵਾਨ ਸਜਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਨਿਊਯਾਰਕ ਦੀ ਸਾਰੀ ਸਿੱਖ ਸੰਗਤ ਨੂੰ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਦਾ ਜਨਰਲ ਸੈਕਟਰੀ ਹੋਣ ਦੇ ਨਾਤੇ ਤੇ ਇਸ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦਾ ਪੀਆਰਓ ਹੋਣ ਦੇ ਨਾਤੇ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਸਿੱਖ ਕਲਚਰ ਸੁਸਾਇਟੀ ਤੇ ਹੋਰ ਜਥੇਬੰਦੀਆਂ ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਦੁਆਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ, 74ਵੀਂ ਬਰਸੀ, ਜਿਹੜੀ ਕਿ ਕੱਲ 31 ਮਈ ਤੋਂ ਸਟਾਰਟ ਹੋਈ ਹੈ ਤੇ ਕੱਲ ਸੰਡੇ 2 ਮਈ ਨੂੰ ਇਹਦਾ ਸਭ ਕੁਝ ਉਪਰੰਤ, ਮਤਲਬ ਸ਼ਾਮ ਤੱਕ ਇੱਥੇ ਮੇਲੇ ਵਾਂਗੂ ਇਹ ਸਜਾਇਆ ਗਿਆ ਹੈ, ਗੁਰੂ ਘਰ ਨੂੰ ਵੀ ਸਜਾਇਆ ਗਿਆ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਸੇ, ਪਰਿਵਾਰ ਸਮੇਤ ਹੋਰ ਆਪਣੇ ਜਿੰਨੇ ਵੀ ਸਾਥੀ ਨੇ, ਉਹਨਾਂ ਨੂੰ ਲੈ ਕੇ ਇੱਥੇ ਪਹੁੰਚੋ ਜੀ ਔਰ ਆਪਣਾ ਇੱਥੇ ਆ ਕੇ ਤੇ ਸੰਤਾਂ ਦੀ ਆਸ਼ੀਰਵਾਦ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੱਖ ਸੁਸਾਇਟੀ ਰਿਚਮੰਡ ਹਿੱਲ ਨਿਊਯਾਰਕ, ਜੋ ਕਿ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ, ਇੱਥੇ ਸੰਤ ਮਹਾਪੁਰਸ਼ ਸੰਤ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਜਿਨ੍ਹਾਂ ਦੀ ਬਰਸੀ 31 ਤਰੀਕ ਤੋਂ ਲੈ ਕੇ 2 ਤਰੀਕ ਤੱਕ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਗੁਰਦੁਆਰਾ ਸਿੱਖ ਸੁਸਾਇਟੀ ਵਿਖੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਪੰਥਕ ਜਥੇਬੰਦੀਆਂ ਤੇ ਸੰਗਤੀ ਰੂਪ ਦੇ ਵਿੱਚ ਤੇ ਉਹਨਾਂ ਦੇ ਨਾਂ ਤੇ ਬਣੀ ਹੋਈ ਸੰਸਥਾ ਸੰਤ ਪ੍ਰੇਮ ਸਿੰਘ ਸਿੱਖ ਸੁਸਾਇਟੀ ਵੱਲੋਂ ਮਨਾਈ ਜਾ ਰਹੀ ਆ। ਉਚੇਚੇ ਤੌਰ ਤੇ ਅੱਜ 1 ਜੂਨ ਆ, ਕਿਉਂਕਿ ਜਿਹਦੇ ਸੰਬੰਧ ਦੇ ਵਿੱਚ ਅੱਜ ਦੂਸਰਾ ਦਿਨ ਆ ਬਰਸੀ ਦਾ। ਬਾਹਰ ਬੱਚਿਆਂ ਵਾਸਤੇ ਜੋ ਪੰਘੂੜੇ ਲੱਗੇ ਨੇ, ਜਿਸ ਤਰ੍ਹਾਂ ਦੇ ਪੰਜਾਬ ਦੀ ਧਰਤੀ ਦੇ ਉੱਤੇ ਬੇਗੋਵਾਲ ਦੀ ਤਰ੍ਹਾਂ ਮੇਲਾ ਲੱਗਦਾ, ਉਸ ਤਰ੍ਹਾਂ ਅੱਜ ਤੋਂ ਇਹ ਮੇਲਾ ਜਿਹੜਾ ਸਜਣਾ ਸ਼ੁਰੂ ਹੋਇਆ। ਕੱਲ ਨੂੰ ਸਵੇਰ ਤੋਂ ਹੀ ਜਿਹੜੇ ਆ ਕੀਰਤਨ ਦਰਬਾਰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਤੇ ਉਹਨਾਂ ਸੰਤਾਂ ਦੇ ਗਾਇਨ ਗਾਏ ਜਾਣਗੇ, ਜਿਨ੍ਹਾਂ ਨੇ ਸਿੱਖ ਕੌਮ ਨੂੰ ਲੱਖਾਂ ਹੀ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ, ਵਿਦਿਆ ਦਾ ਦਾਨ ਦੇ ਕੇ, ਦਾਜ ਦੀ ਪ੍ਰਥਾ ਨੂੰ ਖਤਮ ਕਰਕੇ ਤੇ ਸਾਡੇ ਸਿੱਖ ਪੰਥ ਨੂੰ ਸੇਧ ਦਿੱਤੀ ਆ। ਉਹਨਾਂ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਆ, ਉਹ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਆ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸਮੂਹ ਸੰਗਤਾਂ ਵੱਲੋਂ ਕਿ ਭਾਈ ਆਪ ਤੇ ਆਪਣੇ ਪਰਿਵਾਰਾਂ ਤੇ ਬੱਚਿਆਂ ਸਮੇਤ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਬੱਚੇ ਜਿਹੜੇ ਆ ਉਹ ਆਪਣੇ ਪੰਘੂੜਿਆਂ ਦਾ ਆਨੰਦ ਮਾਣ ਸਕਣ, ਜੋ ਬਜ਼ੁਰਗ ਭੈਣ ਭਰਾ ਉਹ ਗੁਰਬਾਣੀ ਦਾ ਆਨੰਦ ਮਾਣ ਸਕਣ, ਕਿਉਂਕਿ ਕੱਲ ਨੂੰ ਉਚੇਚੇ ਤੌਰ ਤੇ ਉੱਚ ਕੋਟੀ ਦੇ ਵਿਦਵਾਨ ਸਾਡੇ ਕੋਲ, ਸਾਡੇ ਆਪਦੇ ਇਲੈਕਟਡ ਅਫੀਸ਼ੀਅਲ ਸਾਰੇ ਜਿਹੜੇ ਗੁਰੂ ਘਰ ਵਿੱਚ ਪਹੁੰਚ ਰਹੇ ਨੇ। ਸਮੂਹ ਬੇਨਤੀ ਆ ਭਾਈ, ਹੁੰਮ ਹੁਮਾ ਕੇ ਪਹੁੰਚੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿਖੇ ਬੜੀ ਹੀ ਸਰਧਾ ਭਾਵਨਾ ਨਾਲ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਬਰਸੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 31 ਪਹਿਲੀ ਤੇ 2 ਤਰੀਕ ਤੱਕ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਆ। ਆਪ ਸਾਧ ਸੰਗਤ ਨੂੰ ਪੁਰਜ਼ੋਰ ਅਪੀਲ ਆ ਕਿ ਕੱਲ ਨੂੰ ਹੁੰਮ ਹੁਮਾ ਕੇ ਪੁੱਜੋ। ਇਹ ਮਹਾਨ ਕਥਾਵਾਚਕ ਢਾਡੀ ਕਥਾ ਰਾਗੀ ਸਿੰਘ ਜਿਹੜੇ ਆ ਰਹੇ ਨੇ, ਉਹਨਾਂ ਦੇ ਵਿਚਾਰ ਵੀ ਸੁਣਨੇ ਆ। ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਜਿਹੜੇ ਬੱਚੇ ਆ ਉਹ ਇਸ ਜੋੜ ਮੇਲੇ ਵੇਖ ਕੇ ਆਪਣਾ ਜਿਹੜਾ ਵਾ ਇਤਿਹਾਸ, ਸਿੱਖ ਇਤਿਹਾਸ, ਸਿੱਖੀ ਇਤਿਹਾਸ ਨਾਲ ਜੁੜਨ, ਸਿੱਖੀ ਇਤਿਹਾਸ ਵੇਖਣ ਕਿ ਆਪਣੀਆਂ ਰਹੁ ਰੀਤਾਂ, ਆਪਣਾ ਜਿਹੜਾ ਵਾ ਸਿੱਖ ਵਿਰਸਾ ਕੀ ਆ, ਉਸ ਵਿਰਸੇ ਨਾਲ ਜੋੜਨ ਵਾਸਤੇ ਉਹ ਵੇਖਣੇ ਬੱਚਿਆਂ ਨੂੰ ਲੈ ਕੇ ਆਓ, ਕਿਉਂਕਿ ਬੱਚਿਆਂ ਵਾਸਤੇ ਪੰਘੂੜੇ ਜਿੱਦਾਂ ਮੇਲਿਆਂ ਵਿੱਚ ਲੱਗੇ ਹੁੰਦੇ ਨੇ, ਉਹੀ ਇਹ ਨਜ਼ਾਰਾ ਵੇਖਣ ਵਾਸਤੇ ਤੁਹਾਨੂੰ ਮਿਲੇਗਾ। ਫੇਰ ਪੂਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਆਓ, ਹੁੰਮ ਹੁਮਾ ਕੇ ਆਓ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਸਭ ਜਾਣਦੇ ਜੇ ਕਿ ਸੰਤ ਮਹਾਂਪੁਰਖ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ, ਜਿਨ੍ਹਾਂ ਦੀ 74ਵੀਂ ਬਰਸੀ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਸਮੁੱਚੀਆਂ ਸੰਗਤਾਂ, ਟਰਾਈ ਸਟੇਟ ਦੀਆਂ ਜਥੇਬੰਦੀਆਂ ਤੇ ਗੁਰਦੁਆਰਿਆਂ ਦੇ ਸਹਿਯੋਗ ਨਾਲ ਉਹਨਾਂ ਦੇ ਨਾਂ ਤੇ ਬਣੀ ਸੰਤ ਬਾਬਾ ਪ੍ਰੇਮ ਸਿੰਘ ਕਲਚਰ ਸੁਸਾਇਟੀ, ਜਿਹੜੀ ਬੜੇ ਉੱਚੇ ਪੱਧਰ ਤੇ 74ਵੀਂ ਬਰਸੀ ਮਨਾਈ ਜਾ ਰਹੀ ਆ। ਮੈਂ ਇਹ ਦੱਸਣਾ ਚਾਹੁੰਦਾ ਵਾਂ ਕਿ ਇਹ ਇੱਕੋ ਇੱਕ ਸੁਸਾਇਟੀ ਆ ਕਿ ਜਿਹੜੀ ਸਭ ਤੋਂ ਵੱਡਾ ਜਿਹੜਾ ਪ੍ਰੋਗਰਾਮ ਆ, ਇਹ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਕਰਾਉਂਦੀ ਆ। ਇਹ ਇੱਕੋ ਇੱਕ ਸੁਸਾਇਟੀ ਆ ਜਿਹੜੀ ਇੱਥੇ ਸਪੈਸ਼ਲੀ ਇੱਕ ਪੰਜਾਬ ਦਾ ਮਾਹੌਲ ਦਰਸਾਉਂਦੀ ਆ, ਕਿਉਂਕਿ ਜਦੋਂ ਤੁਸੀਂ 118 ਸਟਰੀਟ ਗੁਰਦੁਆਰਾ ਸਿੱਖ ਸੁਸਾਇਟੀ ਚ ਆਉਂਦੇ ਜੇ, ਆਪ ਨੂੰ ਇੱਕ ਵੱਖਰੀ ਤਰ੍ਹਾਂ ਦਾ ਇੱਥੇ ਆਨੰਦ ਮਿਲਦਾ ਵਾ, ਕਿਉਂਕਿ ਜੋ ਪੰਘੂੜੇ ਨੇ ਉਹ ਬੜੇ ਵੱਡੇ ਪੱਧਰ ਤੇ ਜਿਹੜੀ ਸਾਡੇ ਕੋਲ ਸਪੈਸ਼ਲ ਪਾਰਕ ਵਾਸਤੇ ਜਗ੍ਹਾ ਬਣਾਈ, ਉਹਦੇ ਵਿੱਚ ਲਾਏ ਗਏ ਨੇ। ਜੇ ਆਪਾਂ ਸਟਾਲਾਂ ਦੀ ਗੱਲ ਕਰੀਏ ਤੇ ਵੱਖ-ਵੱਖ ਤਰ੍ਹਾਂ ਦੇ ਸਟਾਲ, ਚਾਹੇ ਉਹ ਜਲੇਬੀਆਂ ਦੇ ਹੋਣ, ਚਾਹੇ ਛੋਲੇ ਕੁਲਚਿਆਂ ਦੇ ਹੋਣ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਫਰੈਸ਼ ਜੂਸ ਆ ਉਹਦੇ ਆ, ਵੱਖ-ਵੱਖ ਸੰਸਥਾ ਵੱਲੋਂ ਲਗਾਏ ਜਾ ਰਹੇ ਆ। ਇਹਨਾਂ ਵੀਰਾਂ ਦਾ ਮੈਂ ਕਹਿੰਦਾ ਕਿ ਜਿੰਨਾ ਵੀ ਆਪਾਂ ਧੰਨਵਾਦ ਕਰੀਏ ਥੋੜ੍ਹਾ, ਕਿਉਂਕਿ ਇਹ ਕੰਮ ਜਿਹੜੇ ਆ ਗਿਣਨੇ ਸੌਖੇ ਆ, ਟੀਵੀ ਤੇ ਕਹਿਣੇ ਸੌਖੇ ਆ, ਪਰ ਜਦੋਂ ਇਹਨਾਂ ਨੂੰ ਸਹੀ ਜਿਹੜਾ ਵਾ
ਰੂਪ ਦਿੱਤਾ ਜਾਂਦਾ ਵਾ, ਉਹਦੇ ਵਾਸਤੇ ਬੜੀ ਇਹਨਾਂ ਦੀ ਮਿਹਨਤ ਹੁੰਦੀ ਆ। ਮੈਂ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਆਪਣੇ ਬੱਚੇ ਲੈ ਕੇ, ਬਜ਼ੁਰਗਾਂ ਨੂੰ ਲੈ ਕੇ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਕੱਲ 2 ਤਰੀਕ ਦਿਨ ਐਤਵਾਰ ਨੂੰ ਜ਼ਰੂਰ ਆਓ ਤੇ ਇੱਥੋਂ ਦਾ ਮਾਹੌਲ ਵੇਖੋ ਕਿ ਕਿਸ ਤਰ੍ਹਾਂ ਇਸ ਸੁਸਾਇਟੀ ਨੇ ਤੁਹਾਨੂੰ ਪੰਜਾਬ ਦੇ ਨਾਲ ਜੋੜਿਆ ਵਾ। ਆਸ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਦੇ ਵਿੱਚ ਆ ਕੇ ਦਰਸ਼ਨ ਦਿਓਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਤਰੀਕ ਨੂੰ ਕੱਲ ਸਵੇਰੇ ਰਿਚਮੰਡ ਹਿੱਲ ਗੁਰੂ ਘਰ ਦੇ ਵਿੱਚ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਭ ਸੰਗਤਾਂ, ਸਭ ਬਜ਼ੁਰਗਾਂ, ਮਾਤਾਵਾਂ, ਭੈਣਾਂ, ਬੱਚਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪ ਸਭ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਿੱਖ ਸੰਗਤ ਨੂੰ ਦਾਸ ਵੱਲੋਂ ਬੇਨਤੀ ਹੈ ਕਿ ਆਪ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਵਿੱਚ ਜੋ ਸੰਤਾਂ ਦੀ 74ਵੀਂ ਬਰਸੀ ਬੜੀ ਹੀ ਮਿੱਠੀ ਪਿਆਰੀ ਯਾਦ ਉਹਨਾਂ ਦੀ ਮਨਾਈ ਜਾ ਰਹੀ ਹੈ, ਜਿਸ ਵਿੱਚ ਬੱਚਿਆਂ ਲਈ ਪੰਘੂੜੇ ਅਤੇ ਲੰਗਰ ਦੀ ਸੇਵਾ ਚੱਲੇਗੀ ਅਤੇ ਗੁਰੂ ਦਾ ਕੀਰਤਨ ਅਤੇ ਕਥਾ ਦੀ ਸੇਵਾ ਚੱਲੇਗੀ। ਆਪ ਸਾਰਿਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਵੀ ਆਓ ਅਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਸੁਹਾਵਣਾ ਦਿਨ ਹੈ। ਸਿੱਖ ਸੁਸਾਇਟੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਇੱਥੇ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲੇ ਮਹਾਂਪੁਰਖਾਂ ਦੀ ਹਰ ਸਾਲ ਦੀ ਤਰ੍ਹਾਂ 74ਵੀਂ ਬਰਸੀ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਹੈ। ਕੱਲ ਨੂੰ 2 ਤਰੀਕ ਨੂੰ ਪਰਸੋਂ ਤੋਂ ਰੱਖੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਰਾਗੀ ਢਾਡੀ ਤੇ ਕਥਾਵਾਚਕ ਆਪਣੇ ਗੁਰਬਾਣੀ ਦੇ ਨਾਲ ਜੋੜਨ ਦਾ ਯਤਨ ਕਰਨਗੇ। ਅਸੀਂ ਦੇਖ ਰਹੇ ਹਾਂ ਕਿ ਬਾਹਰ ਵੀ ਬਹੁਤ ਹੀ ਮਿੱਠੇ ਸਲੂਣੇ, ਮਹਾਰਾਜ ਦੀ ਕਿਰਪਾ ਦੇ ਨਾਲ ਸਵਾਦਲੇ ਖਾਣੇ, ਉਹਨਾਂ ਦੇ ਜਿਹੜੇ ਸਟਾਲ ਲਾਏ ਜਾਣਗੇ ਔਰ ਇੱਕ ਦ੍ਰਿਸ਼ ਐਸਾ ਸਾਹਮਣੇ ਆਵੇਗਾ ਕਿ ਜਿਹੜਾ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦਾ ਹੈੱਡਕੁਆਟਰ ਜਿਹੜਾ ਬੇਗੋਵਾਲ ਹੈ, ਉਸੇ ਤਰ੍ਹਾਂ ਹੀ ਇੱਥੇ ਮੇਲੇ ਦਾ ਮਾਹੌਲ ਬਣਿਆ ਹੈ। ਔਰ ਕੱਲ ਨੂੰ ਵੱਧ ਤੋਂ ਵੱਧ ਮੈਂ ਬੇਨਤੀ ਕਰਾਂਗਾ ਕਿ ਸਾਰੇ ਪਰਿਵਾਰਾਂ ਸਮੇਤ ਬੱਚੇ, ਬਜ਼ੁਰਗ ਸਾਰੇ ਆ ਕੇ ਹਾਜ਼ਰੀ ਭਰੋ ਔਰ ਸੰਤਾਂ ਮਹਾਂਪੁਰਖਾਂ ਨੂੰ ਯਾਦ ਕਰਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਦੀ ਬੇਨਤੀ ਹੈ ਸਾਰੀ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਕਿ ਜਿਵੇਂ ਕਿ ਇੱਥੇ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ, ਸੰਤ ਬਾਬਾ ਪ੍ਰੇਮ ਸਿੰਘ ਸਿੱਖ ਕਲਚਰ ਸੁਸਾਇਟੀ ਤੇ ਹੋਰ ਜਥੇਬੰਦੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ 74ਵੀਂ ਬਰਸੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਹੈ, ਜੋ ਕਿ ਆਲਰੇਡੀ ਕੱਲ ਤੋਂ ਸਟਾਰਟ ਹੈ, ਅੱਜ ਵੀ ਚੱਲ ਰਹੀ ਹੈ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਪੂਰਾ ਮੇਲੇ ਦਾ ਇੱਥੇ ਮਾਹੌਲ ਹੈ ਤੇ ਦਾਸ ਦੀ ਬੇਨਤੀ ਹੈ ਕਿ ਕੱਲ ਜੋ ਮੇਨ ਦਿਨ ਹੈ, ਵੱਧ ਤੋਂ ਵੱਧ ਆਪਣੇ ਪਰਿਵਾਰਾਂ ਸਮੇਤ, ਬੱਚਿਆਂ ਸਮੇਤ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ 118 ਸਟਰੀਟ ਤੇ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਸਮੂਹ ਸਾਧ ਸੰਗਤ ਅੱਗੇ ਬੇਨਤੀ ਕਰਦਾ ਹੈ ਕਿ ਕੱਲ ਸੰਡੇ, ਜੋ ਕਿ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ 74ਵੀਂ ਬਰਸੀ, ਜੋ ਕਿ ਸਿੱਖ ਕਲਚਰ ਸੁਸਾਇਟੀ ਵਿੱਚ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਪਲੀਜ਼ ਆਪ ਸੰਗਤਾਂ ਨੇ ਆ ਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।